22 ਜਨਵਰੀ ਦਾ ਬਰਨਾਲੇ ਕਾਲਾ ਮੈਚ ਸਟੇਡੀਅਮ ਬਾਬੇ ਦੇ ਕੱਪ ਰੱਖਿਆ ਹੋਇਆ ਸੀਗਾ। ਉਹਦੇ ਨਰੋਲ ਪਿੰਡ ਬਾਰ ਓਪਨ ਦੀਆਂ ਆਪਾਂ ਬਾਈ ਇੱਕ ਬਾਹਰੋਂ ਦੀਆਂ 16 ਟੀਮਾਂ ਐਂਟਰ ਕੀਤੀਆਂ ਨੇ।
16 ਟੀਮਾਂ ਦੀਆਂ।
ਪਹਿਲਾਂ ਆਪਾਂ ਪੋਸਟਰ ਤੇ 8 ਟੀਮਾਂ ਲਿਖਿਆ ਸੀਗਾ। ਚਲੋ ਟੀਮਾਂ ਏਰੀਆ ਦੇ ਕਰਕੇ ਟੀਮਾਂ ਵਧ ਗਈਆਂ, ਆਪਣੇ ਕੋਲ ਏਰੀਆ ਦੀਆਂ ਟੀਮਾਂ ਹੀ ਨੇ ਬਾਈ। ਪ੍ਰਬੰਧਕ ਕਹਿੰਦੇ ਆਪਾਂ 16 ਟੀਮਾਂ ਐਂਟਰ ਕਰ ਲੈਣ, ਟਾਈਮ ਨਾਲ ਮੇਲਾ ਸ਼ੁਰੂ ਕਰਾਂਗੇ ਬਾਈ ਆਪਾਂ। ਪਹਿਲੀ ਬੇਨਤੀ ਮੇਰੀ ਨਰੋਲ ਦੀਆਂ ਟੀਮਾਂ ਨੂੰ ਇਹ ਆ ਬਾਈ, ਸਹੀ 10 ਵਜੇ ਗਰਾਊਂਡ 'ਚ ਪਹੁੰਚਣ ਦੀ ਕਿਰਪਾਲਤਾ ਕਰੋ। 10 ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਗਰਾਊਂਡ 'ਚ ਪਹੁੰਚ ਜਾਓ, ਕੋਈ ਲੇਟ ਨਾ ਹੋਵੇ ਭਰਾ ਬਣ ਕੇ। ਤੁਹਾਡਾ ਘਰ ਦਾ ਮੇਲਾ ਸਾਰਿਆਂ ਦਾ, ਪਲੇਅਰ ਆਇਆ ਚਾਹੇ ਨਹੀਂ ਆਇਆ ਬਾਈ।
ਚਾਹੇ ਕਿਸੇ ਦਾ ਪੰਜਵਾਂ ਮੈਚ ਆ ਚਾਹੇ ਛੇਵਾਂ, ਸਾਨੂੰ ਸਾਰੀਆਂ ਟੀਮਾਂ 11 ਵਜੇ ਤੱਕ ਇੱਥੇ ਪਹਿਲਾਂ ਮੇਲਾ ਸ਼ੁਰੂ ਕਰਨਾ, ਭਰਾ ਬਣ ਕੇ ਪਹੁੰਚ ਜਿਓ ਹਨਾ।
ਆਹ 16 ਟੀਮਾਂ ਦੀਆਂ
ਇਹ ਨਾ ਕਿ ਉਹ ਸਾਡਾ ਛੇਵਾਂ ਮੈਚ ਆ, ਸੱਤਵਾਂ ਅਸੀਂ ਟਾਈਮ ਅਸੀਂ ਵੀ ਲੇਟ ਜਾਵਾਂਗੇ, ਕੋਈ ਬਹਾਨਾ ਨਹੀਂ। ਜਿਹੜੀ ਟੀਮ 1 ਮਿੰਟ ਵੀ ਲੇਟ ਹੋਈ ਕੱਟ ਦੇਣੀ ਆ ਇੱਥੇ। ਆ ਟਾਂਜਾਂ ਸਿੱਟਣ ਲੱਗੇ ਆ।
16 ਟੀਮਾਂ ਦੇ ਟਾਈਆਂ ਦੀਆਂ ਪਰਚੀਆਂ ਬਾਈ ਸਾਹਮਣੇ ਸਿੱਟ ਕੇ ਪਰਚੀਆਂ ਪਾਉਣੀਆਂ ਬਾਈ ਆਪਾਂ, ਕਿਸੇ ਦਾ ਕੋਈ ਮਨ 'ਚ ਡਾਊਟ ਨਾ ਰਹਿ ਜੇ ਹਨਾ। ਆਹ ਕਮੇਟੀ ਖੜੀ ਆ ਸਾਰੀ ਬਾਈ, ਪਰਚੀਆਂ ਸਿੱਟ ਦੋ ਬਾਈ, ਚੱਕ ਲਾਂਗੇ ਆਪਾਂ ਨਾਲ ਦੀ ਨਾਲ ਬਾਈ, ਦੋ ਦੋ ਠੀਕ ਹੈ ਬਾਈ।
ਕੱਲੀ ਕੱਲੀ ਦੋ ਦੋ ਚੱਕੀ ਚੱਲਿਓ ਬਸ, ਦੋ ਦੋ ਚੱਕੀ ਚੱਲੋ, ਦੋ ਦੋ ਚੱਕੀ ਚੱਲ ਕਾਲੇ।
ਮੈਂ ਦੋ ਤੂੰ ਚੱਕ ਲਾ, ਦੋ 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 ਬਦਲ ਬਦਲ ਚੱਕ ਲਾ।
ਹਾਂ, ਨਹੀਂ ਨਹੀਂ, ਦੋ ਦੋ ਚੱਕੀ ਚੱਲੋ ਬਾਰ ਬਾਰ।
ਹਾਂ, ਬਦਲ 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 ਚੱਕ ਲਾ।
ਦੋ ਦੋ ਚੱਕ ਲਓ।
ਇਹਦੇ ਪਿੰਡ ਦਾ ਹੀ ਮੈਚ ਨਿਕਲਿਆ ਪਹਿਲਾਂ, ਰੂੜੇ ਕਹਿੰਦਾ।
ਖੜਦੇ ਖੜਦੇ ਵੀ
ਰੂੜੇ ਕਹਿੰਦਾ ਨਿਕਲਿਆ ਪਹਿਲੇ ਹੀ।
ਰੋੜੇ ਕੇ ਤੇ ਮਾਣੂ ਕੇ ਗਿੱਲਾਂ ਦਾ ਪਹਿਲਾ ਮੈਚ ਆ ਬਾਈ,
ਰੂੜੇ ਕੇ ਮਾਣੂ ਕੇ
ਮਾਣੂ ਕੇ ਗਿੱਲ ਬਾਈ।
ਆ ਪਰਚੀ ਚੱਕੀ ਚੱਲ।
ਬਰਨਾਲੇ ਦੇ ਕਬੱਡੀ ਕੱਪ ਦੇ ਨਰੋਲ ਪਿੰਡ ਓਪਨ ਵਾਰ ਦੀਆਂ ਟਾਈਆਂ ਪੈ ਰਹੀਆਂ ਨੇ
ਜੌਂਟੀ ਭਾ ਸਾਡੇ ਜੌਂਟੀ ਭਾਜੀ
ਭਾਈ।
ਫਰਵਾਹੀ ਤੇ ਬਦਰੇ ਦਾ ਦੂਜਾ ਮੈਚ ਆ ਬਾਈ।
ਫਰਵਾਹੀ ਤੇ ਬਾਦਰਾ।
ਫਰਵਾਹੀ
ਆਹ ਦਿਖਾ ਯਾਰ ਪਰਚੀ ਬਾਈ ਹਨਾ। ਹਾਂ ਬਾਈ,
ਹਾਂਜੀ ਹਾਂਜੀ ਜੀ, ਵਧੀਆ, ਬਹੁਤ ਵਧੀਆ ਗੱਲ ਹੈ ਜੀ।
ਬਦਰਾ ਤੀਜੀ ਆਉਣ ਦੋ।
ਤੀਜਾ ਮੈਚ
ਤੀਜਾ ਮੈਚ ਚਾਂਗਲੀ ਤੇ ਸ਼ੇਰੋਂ ਬਾਈ,
ਸ਼ੇਰੋਂ ਤੇ ਚਾਂਗਲੀ ਜੀ, ਤੀਜਾ ਮੈਚ।
ਸ਼ੇਰੋ
ਟੀਮਾਂ ਆ ਜਾਣ ਕੱਲ ਨੂੰ ਟਾਈਮ ਨਾਲ 11 ਵਜੇ ਨੂੰ ਭਾਈ।
10 ਵਜੇ ਨੂੰ ਬਾਈ।
10 ਵਜੇ ਨੂੰ।
ਹਾਂ, ਧੌਲਾ ਤੇ ਬਿਜਲਪੁਰ ਬਾਈ,
ਗਲਤੀ ਹੋ ਗਈ, ਪਰਚੀ ਮਾਰ।
ਬਿਜਨਪੁਰ
ਬਿਜਨਪੁਰ ਤੇ ਧੌਲਾ ਬਾਈ,
ਧੌਲਾ ਤੇ ਬਿਜਨਪੁਰ ਜੀ।
ਬਿਜਨਪੁਰ।
ਬਿਜਨ ਵਾਲਾ।
ਚੰਨਨਵਾਲ ਤੇ ਉੱਗੋ ਕੇ ਬਾਈ।
ਉੱਗੋਗੇ।
ਬਰਨਾਲਾ ਤੇ ਮੈਸਰਖਾਨਾ ਬਾਈ,
ਬਹੁਤ ਵਧੀਆ ਟੀਮ,
ਮੌੜ ਮੰਡੀ ਕੋਲੇ ਬਾਈ।
ਵਧੀਆ ਪਲੇਅਰ।
ਬਹੁਤ ਵਧੀਆ।
ਮਹਿਲ ਕਲਾਂ ਬਾਈ,
ਦੂਜਾ ਕਿਹੜਾ?
ਝਾੜੋਂ।
ਲਾਸਟ ਮੈਚ
ਲਾਸਟ ਰਹਿ ਗਈ ਜੀ। ਲਾਸਟ।
ਲਿਖ ਲਿਆ।
ਮਹਿਲ ਕਲਾਂ ਤੇ ਝਾੜੂ।
ਲਾਸਟ ਮੈਂ ਕਿਹਾ ਹਠੋਰ ਬਾਈ ਤੇ ਮੌੜ ਨਾਭਾ ਬਾਈ।
ਮੋੜ ਨਾਭਾ।
ਇੱਕ ਮੇਰੀ ਹੱਥ ਬੰਨ ਕੇ ਬੇਨਤੀ ਆ ਬਾਈ ਟੀਮਾਂ ਦੇ ਖਿਡਾਰੀਆਂ ਨੂੰ ਸਾਰਿਆਂ ਨੂੰ, ਉਹਨਾਂ ਦੇ ਕੋਚ ਸਾਹਿਬਾਨਾਂ ਨੂੰ ਬਾਈ, ਵੀ ਭਰਾ ਬਣ ਕੇ ਪਹਿਲੀ ਗੱਲ ਤਾਂ ਇਹ ਆ ਵੀ ਜਿਵੇਂ ਮੈਚ ਨਿਕਲ ਰਹੇ ਅਸੀਂ ਉਸ ਹਿਸਾਬ ਤੇ ਮੈਚ ਕਰਾਵਾਂਗੇ, ਕਿਸੇ ਦਾ ਮੈਚ ਲੇਟ ਨਹੀਂ ਕਰਦੇ ਬਾਈ।
10 ਵਜੇ ਦਾ ਟਾਈਮ। ਹਾਂਜੀ ਹਾਂ,
ਕਰਨਾ ਨਹੀਂ ਹੈਗਾ ਜੌਂਟੀ, ਕਰਨਾ ਨਹੀਂ ਮੈਚ ਲੇਟ
ਬੇਸ਼ੱਕ ਮੇਰੇ ਪਿੰਡ ਦਾ ਪਹਿਲਾ ਮੈਚ ਆ ਬਾਈ, ਪਹਿਲੇ ਹੀ ਹੋਊਗਾ,
ਹੁਣ ਸੁਣ
ਕੋਈ।
ਠੀਕ ਹੈ ਨਾ ਬਾਈ?
ਲਓ
ਠੀਕ ਹੈ ਜੀ।
ਪਹਿਲਾ ਮੈਚ।
ਵੀ ਪਹਿਲਾ ਮੈਚ ਰੂੜੇ ਕੇ ਤੇ ਮਾਣੂ ਕੇ ਗਿੱਲ, ਦੂਜਾ ਮੈਚ ਫਰਵਾਹੀ ਤੇ ਬਦਰਾ, ਤੀਜਾ ਚਾਂਗਲੀ ਤੇ ਸ਼ੇਰੋਂ, ਚੌਥਾ ਧੌਲਾ ਤੇ ਬਿਜਨਪੁਰ, ਪੰਜਵਾਂ ਹੈਗਾ ਚੰਨਣਵਾਲ ਤੇ ਉਗੋ ਕੇ, ਬਰਨਾਲਾ ਤੇ ਮੈਸਰਖਾਨਾ, ਮਹਿਲ ਕਲਾਂ ਤੇ ਝਾੜੋਂ, ਹਠੂਰ ਤੇ ਮੌੜ ਨਾਭਾ। ਭਰਾ ਬਣ ਕੇ 10 ਵਜੇ ਤੱਕ ਪਹੁੰਚ ਜਿਓ, ਜੋ ਕਿ ਆਪਾਂ 11 ਵਜੇ ਤੱਕ ਮੈਚ ਸ਼ੁਰੂ ਹੋ ਜਾਣਾ। ਇਹ ਕੋਈ ਵੀ ਟੀਮ ਲੇਟ ਨਹੀਂ ਹੋਣੀ ਚਾਹੀਦੀ। ਸਾਡਾ ਪੰਜਵਾਂ ਛੇਵਾਂ ਮੈਚ ਆ, ਸਾਡਾ ਪਲੇਅਰ ਲੇਟ ਹੋ ਗਿਆ ਜਾਂ ਫਲਾਣਾ ਹੋ ਗਿਆ, ਤਾਂ ਭਰਾ ਬਣ ਕੇ ਹਾਂ
ਫਰਵਾਹੀ ਜੌਂਟੀ ਵੀ ਖੇਡੂ।
ਹਾਂ ਹਾਂ, ਮੈਂ ਲੰਗੋਟ ਲਿਆ ਬਾਈ।
ਉਦੋਂ ਮਗਰੋਂ ਪਤਾ ਹੀ ਆ ਸਾਰਿਆਂ ਨੂੰ, ਪਤਾ ਹੀ ਆ ਵੀ।
ਇੱਕ ਬੇਨਤੀ ਹੱਥ ਬੰਨ ਕੇ ਮੇਰੀ ਇਹ ਆ ਬਾਈ, ਸਾਰੀਆਂ ਟੀਮਾਂ ਦੇ ਖਿਡਾਰੀਆਂ ਨੂੰ ਦੇਖੋ ਯਾਰੀ ਦੋਸਤੀ ਸਾਰਿਆਂ ਨਾਲ ਹੀ ਆ ਬਾਈ, ਹਨਾ।
ਆਪਣੇ ਨਾਲ ਬਾਈ ਗੁਲਾਬ ਸਿੱਧੂ ਵੀ ਹੈ ਨਾ ਜਾਂ ਆਪਣੇ ਚ ਖੜੂ।
ਹਾਂ
ਤੁਸੀਂ ਕੱਲ ਨੂੰ ਫੋਨ ਕਰਾਈ ਜਾਓਗੇ ਵੀ ਸਾਡਾ ਮੈਚ ਇਹਨਾਂ ਨਾਲ ਕਰਦੇ ਬਾਈ, ਹਨਾ। ਉਹ ਭਰਾ ਬਣ ਕੇ ਹੱਥ ਬੰਨ ਕੇ ਪਹਿਲੀ ਮਾਫੀ ਆ ਸਾਰਿਆਂ ਤੋਂ ਬਾਈ, ਹਨਾ। ਤੁਹਾਨੂੰ ਪਤਾ ਹੀ ਆਪਾਂ ਵੱਡੇ ਪਲੇਅਰਾਂ ਨੂੰ ਟਾਈਮ ਦੇਣਾ, ਹਨਾ।
ਹਾਂ
ਤੁਹਾਡਾ ਆਪਾਂ ਸੋਚ ਕੇ ਵਧੀਆ ਪ੍ਰਾਈਜ਼ ਰੱਖ ਕੇ, ਵਧੀਆ ਨਾਮ ਰੱਖ ਕੇ, ਸਾਰਾ ਕੁਝ ਕਰਕੇ ਤੁਹਾਡਾ ਹਨਾ ਸੈਟਿੰਗ ਕਰਕੇ, ਖਰਚਾ ਪਾਣੀ ਦੇ ਕੇ ਤੁਹਾਨੂੰ ਫੇਰ ਤੁਹਾਡੀਆਂ 16 ਟੀਮਾਂ ਐਂਟਰ ਕਰ ਰਹੇ ਹਾਂ ਆਪਾਂ। ਭਰਾ ਬਣ ਕੇ ਹੱਥ ਬੰਨ ਕੇ ਬੇਨਤੀ ਵੀ ਟਾਈਮ ਨਾਲ ਆ ਜਾਓ ਭਰਾ ਬਣ ਕੇ ਸਾਰੇ।
ਹਾਂ,
ਬਾਕੀ ਦਰਸ਼ਕਾਂ ਨੂੰ ਬੇਨਤੀ ਆ ਪਹੁੰਚੋ, ਜਿਹੜੀਆਂ ਚਾਰ ਟੀਮਾਂ ਦੇ ਆ ਮੈਚ ਉਹ ਸ਼ਾਮ ਨੂੰ 3 ਜਾਂ 4 ਤੋਂ ਵਿੱਚ ਵਿੱਚ ਹੋ ਜਾਣਗੇ, ਤੇ ਦਰਸ਼ਕਾਂ ਵਾਸਤੇ ਬਹੁਤ ਵਧੀਆ ਪ੍ਰਬੰਧ ਕੀਤੇ ਹੋਏ ਆ।
ਉਹ ਆਪਾਂ ਦਿਖਾ ਦਿੰਦੇ ਆ।
ਹਾਂ, ਉਹ ਦਿਖਾ ਦਿਓ ਸਰ।
ਤੇ ਦਰਸ਼ਕਾਂ ਨੂੰ ਲੱਕੀ ਡਰਾ 'ਚ ਬਾਈ ਆਪਾਂ 11 ਸਾਈਕਲ ਕੱਢ ਰਹੇ ਹਾਂ, ਜਿੱਥੋਂ ਦਰਸ਼ਕਾਂ ਦੀ ਇੱਕ ਥਾਂ ਤੋਂ ਐਂਟਰੀ ਆ ਸਾਰਿਆਂ ਦੀ ਬਾਈ, ਉੱਥੇ ਪਰਚੀਆਂ ਗੇਟ 'ਚ ਫੜਾਈਆਂ ਜਾਣਗੀਆਂ ਬਾਈ, ਆਪਣੀਆਂ ਪਰਚੀਆਂ ਪ੍ਰਾਪਤ ਕਰ ਲਿਓ ਆ ਕੇ, ਠੀਕ ਹੈ ਨਾ ਬਾਈ?
11 ਸਾਈਕਲ ਕੱਢਣੇ ਆ।
ਰਹਿ ਨਾ ਜਾਵੇ ਕੋਈ।
ਬਾਕੀ ਕਿਸੇ ਨੇ ਕੁਛ ਬੋਲਣਾ? ਬੋਲਣਾ ਮੇਰੇ ਕਿਸੇ ਨੇ?
ਮਾੜੇ ਉਹ ਆਪਣੀ ਜਾਣਕਾਰੀ ਦੂਜੀ ਵੀ ਦਿਓ ਜਾਣ ਸਾਰੀਆਂ ਆਪਣੀਆਂ ਟੀਮਾਂ ਮਾਝਾ ਮਾਲਵਾ ਦੁਆਬਾ ਵਾਲੀ ਉਹ
ਉਹ ਆਪਣੇ ਜਿਹੜੇ
ਜਿਹੜੀ ਮਾਝਾ, ਮਾਲਵਾ, ਦੁਆਬਾ ਤੇ ਹਰਿਆਣੇ ਦੀਆਂ ਟੀਮਾਂ ਬਾਬੇ ਦੀ ਕਿਰਪਾ ਨਾਲ ਉਹਨਾਂ ਦੇ ਵਿੱਚ ਸਾਰੇ ਵੱਡੇ ਮੱਲ ਖੇਡ ਰਹੇ ਆ, ਜਿੰਨੇ ਪੰਜਾਬ ਦੇ
ਬੋਲ। ਹਾਂ
ਤੇ ਬਾਕੀ
ਚੋਟੀ ਦੇ ਪਲੇਅਰ ਅੱਜ ਦੇ ਟਾਈਮ
ਹਾਂ,
ਆਪਣੇ ਭਰਾ,
ਐਂਡ ਹੀ ਆ।
ਜਿੰਨੇ ਇੰਡੀਆ ਨੇ ਸਾਰੇ ਖੇਡਣਗੇ,
ਬਾਕੀ ਆਪਣੇ ਭਰਾ ਗੁਲਾਬ ਸਿੱਧੂ ਹੁਣੀ, ਹਰਫ ਚੀਮਾ, ਜੌਂਟੀ ਹੁਣੀ,
ਗੁਲਾਬ ਸਿੱਧੂ ਹੁਣੀ, ਝੋਟੇ ਜੌਂਟੀ ਹੁਣੀ ਹੋ ਗਏ,
ਸਾਰੇ ਕਲਾਕਾਰ ਭਾਈਚਾਰਾ ਵੀ ਆ ਰਿਹਾ।
ਸਾਰੇ ਭਰਾ ਆਪਣੇ ਕਲਾਕਾਰ ਵੀ ਸਾਰੇ ਆ ਰਹੇ ਆ।
ਸਾਰੇ ਆ ਰਹੇ।
ਹਾਂ,
ਖੁੱਲਾ ਖੜਾ ਬਾਈ ਗੁਲਾਬ ਦਾ।
ਸਾਰੇ ਜਿੰਨੇ ਬੰਦੇ ਇੱਥੇ ਖੜੇ ਆ ਬਾਈ, ਸਾਰੇ ਆਪਣੇ ਘਰ ਦਾ ਮੇਲਾ ਸਮਝ ਕੇ ਇਹਨੂੰ ਮੇਲੇ ਨੂੰ ਕਰਾ ਰਹੇ ਨੇ, ਹਨਾ ਬਾਈ।
ਕੱਲ ਨੂੰ।
ਸਾਰਿਆਂ ਦੇ ਕੈਮਰਾ ਮਾਰ ਕੇ ਇੱਧਰ ਸਾਰੇ ਦਿਖਾ ਦਿਓ ਜੀ।
ਤੇ ਭਰਾ ਬਣ ਕੇ ਸਾਰੇ ਜਾਣੇ ਤੁਸੀਂ ਵੀ ਸਹਿਯੋਗ ਕਰਿਓ, ਕਿਉਂਕਿ
ਸਾਰੇ ਦਿਖਾ ਦਿਓ ਆ ਪ੍ਰਬੰਧਕ ਕਮੇਟੀ ਵਾਲੇ ਆਪਣੇ ਭਰਾ ਸਾਰੇ।
ਬਾਈ ਹੁਣ ਮਾੜਾ ਦੁਬਾਰੇ ਉਹ ਜਾਣਕਾਰੀ ਦੀ।
ਪਲੇਅਰ ਵੀ ਆਪਣੇ ਪਰਿਵਾਰਕ ਮੈਂਬਰ ਹੀ ਨੇ ਬਾਈ।